ਅੱਜ ਫਿਰ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਵਿੱਚੋਂ ਲਾਈਵ ਹੋਏ ਆ ਜੀ, ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਸਾਹਮਣੇ ਸਾਬੀ ਵੀਰ ਤੇ ਸਾਹਿਲ ਵੀਰ ਤੇ ਨਾਲ ਰਾਜੂ ਹੈ ਜੀ, ਜਿਹੜਾ ਵਿੱਚ ਘਰ ਬੈਠਾ ਹੋਇਆ। ਸਾਬੀ ਵੀਰੇ, ਤੁਹਾਨੂੰ ਸੇਵਾ ਤੁਸੀਂ ਕਰਦੇ ਹੋ ਸੇਵਾ ਘਰ ਵਿੱਚ ਨਾ, ਤੇ ਤੁਹਾਨੂੰ ਜਿਹੜਾ ਮੁੰਡਾ ਬੈਠਾ ਵਿੱਚ ਰਾਜੂ, ਇਹ ਕਿੱਥੋਂ ਮਿਲਿਆ ਸੀ?
ਭਾਈ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੋਲਦਾ ਜੀ। ਅੱਜ ਤੋਂ ਭਾਈ ਦੋ ਸਾਲ ਪਹਿਲਾਂ ਜੀ ਸਾਡੇ ਨਾਲ ਸੇਵਾ ਘਰ ਵਿੱਚ ਕੰਮ ਲੱਗਾ ਹੋਇਆ ਸੀ, ਸ਼ਟਰਿੰਗ ਵਗੈਰਾ ਦਾ, ਲੈਂਟਰ ਦਾ ਤਿਆਰੀ ਹੋ ਰਹੀ। ਤੇ ਆਹ ਵੀਰ ਜੀ ਦੋ ਇਹ ਸਾਡੇ ਜਿਹੜੇ ਮੁੱਖ ਸੇਵਾਦਾਰ ਆ ਬਚਿੱਤਰ ਸਿੰਘ, ਉਹਨਾਂ ਦੇ ਕੋਈ ਫਰੈਂਡ ਸੀ ਭਾਜੀ, ਉਹਨਾਂ ਨੂੰ ਆਹ ਸਰਨੇ ਸਟੇਸ਼ਨ ਤੋਂ ਮਿਲਿਆ ਸੀ। ਵਧੀਆ ਉਹਨਾਂ ਦੇ ਕਲੋਜ਼ ਫਰੈਂਡ ਸੀ। ਤੇ ਭਾਜੀ ਜਦੋਂ ਆਪ ਆਪ- ਉਹ ਇਹਨਾਂ ਨੂੰ ਇੱਥੇ ਸ- ਆਸ਼ਰਮ ਵਿੱਚ ਲੈ ਕੇ ਆਏ ਆ, ਤੇ ਆਹ ਬੱਚਾ ਬਹੁਤ ਜ਼ਿਆਦਾ ਡਰਦਾ ਸੀ। ਕੋਈ ਕੋਈ ਵੀ ਓਪਰਾ ਜੀ ਵੇਖ ਲੈਣਾ ਨੇ ਬਹੁਤ ਜ਼ਿਆਦਾ ਡਰਨਾ, ਨਾ ਸਾਨੂੰ ਕੁਝ ਦੱਸਣਾ। ਭਾਈ ਨੇ ਬਹੁਤ ਕੋਸ਼ਿਸ਼ ਕੀਤੀ ਇਹਨੂੰ ਪੁੱਛਣ ਦੀ ਕਿ ਆਪਣਾ ਨਾਮ ਦੱਸ, ਆਪਣਾ ਐਡਰੈਸ ਦੱਸ। ਐਡਰੈਸ ਤੇ ਭਾਈ ਆ ਹਲੇ ਤੱਕ ਵੀ ਆਪਣਾ ਐਡਰੈਸ ਨਹੀਂ ਦੱਸਦਾ ਪ੍ਰੋਪਰ ਜੀ। ਬਸ ਇਹਦਾ ਨਾਮ ਵੀ ਆਪ ਹੀ ਸੋਚ ਕੇ ਰਾਜੂ ਰਾਜੂ ਰੱਖਿਆ ਵਾ, ਤੇ ਥੋੜੀ ਆਪਣੀ ਲੈਂਗੁਏਜ, ਆਪਣੀ ਭਾਸ਼ਾ ਵਿੱਚ ਬੋਲਦਾ ਵਾ ਰਾਜੂ। ਤੇ ਭਾਈ ਆ ਉਹ ਸਰਨੇ ਸਟੇਸ਼ਨ ਤੁਹਾਨੂੰ ਮਿਲਿਆ ਸੀ ਤੇ ਉਹ ਵੀ ਇੱਥੇ ਛੱਡ ਗਏ। ਉਦੋਂ ਦਾ ਸਾਡਾ ਦੋ ਸਾਲ ਇੱਥੋਂ ਆਸ਼ਰਮ ਵਿੱਚ ਆ ਰਹਿ ਰਿਹਾ ਵਾ ਜੀ।
ਅੱਛਾ ਜੀ, ਉਦੋਂ ਇਹਦੀ ਤਕਰੀਬਨ ਕਿੰਨੀ ਕੁ ਉਮਰ ਹੋਏਗੀ?
ਭਾਈ ਉਮਰ ਇਹਦੀ ਮੇਰੇ ਹਿਸਾਬ ਨਾਲ ਗੱਲਾਂ ਦੇ ਭ- ਭਾਈ ਜਿਹੜੀ ਇਹਦੀ ਹਰਕਤਾਂ ਵਾ ਨਾ ਬੱਚਿਆਂ ਵਰਗੀਆਂ ਵਾ। ਕੋਈ ਟਾਰਚ ਫੜ ਲਏਗਾ, ਉਹ ਆਪਣੀ ਜੇਬ 'ਚ ਪਾ ਕੇ ਰੱਖ ਲਏਗਾ, ਬਿਸਕੁਟ ਵਗੈਰਾ ਹਰ ਇੱਕ।
ਮਤਲਬ ਕਿ ਦਿਮਾਗੋਂ ਥੋੜਾ ਅਪਸੈਟ ਹੈ ਨਾ, ਤੇ ਇਹਦੇ ਪਰਿਵਾਰ ਬਾਰੇ ਤੱਕ ਪਤਾ ਨਹੀਂ ਲੱਗਾ ਵੀ?
ਹਾਂਜੀ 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 ਭਾਜੀ। ਨਹੀਂ ਲੱਗਾ ਭਾਜੀ। ਭਾਈ ਜਦੋਂ ਆਪਾਂ ਜਦੋਂ ਵੀਰ ਇਹਨਾਂ ਨੂੰ ਛੱਡ ਕੇ ਗਏ ਆ ਤੇ ਸਾਡੇ ਭਾਈ ਨੇ ਡਿਊਟੀ ਲਾਈ ਇਹਨੂੰ ਨਵਾਉਣ ਦੀ। ਜਦੋਂ ਆਪਾਂ ਇਹਨੂੰ ਨਵਾਉਣ ਲੱਗੇ ਨਾ ਭਾਜੀ, ਇਹਦੇ ਨਾਲ ਹਿਰਨੀਆਂ ਨਾ ਭਾਜੀ ਉਹ ਚੀ- ਜੋ ਵੀ ਹੁੰਦੀ ਆ ਉਹ ਬਹੁਤ।
ਅੱਛਾ ਜੀ, ਹਾਂਜੀ।
ਭਾਜੀ ਜਦੋਂ ਸਾਨੂੰ ਭਾਜੀ ਨੇ ਕਿਹਾ ਵੀ ਇਹਨੂੰ ਨਵਾਓ, ਕੱਪੜੇ ਕੁੱਪੜੇ, ਇਹਦੇ ਭਾਈ ਹਾਲਾਤ ਬਹੁਤ ਜ਼ਿਆਦਾ ਮਾੜੇ ਸੀ ਭਾਜੀ। ਬੂਟ ਕਾਫੀ ਟਾਈਮ ਤੋਂ ਪਾਏ ਸੀ ਇਹਨੇ, ਪੈਰ ਇਹਦੇ ਸਾਰੇ ਵਾਈਟ ਹੋ ਗਏ ਦੇ ਸੀ, ਗਲ ਗਏ ਦੇ ਸੀ ਜਰਾਬਾਂ ਪਾ ਕੇ, ਬੂਟ ਪਾ ਕੇ। ਇੱਕ ਇਹਨੇ ਜੀਨ ਦੀ ਪੈਂਟ ਪਾਈ ਸੀ ਬਹੁਤ ਟਾਈਟ ਜੀ। ਭਾਜੀ ਵੀ ਤੁਹਾਨੂੰ ਦੇ ਪੇਜ ਤੋਂ ਸਰਬੱਤ ਸਲੈਸ਼ ਸਲੈਸ਼ ਤੇਰਾਂ ਤੋਂ ਉਦੋਂ ਦੀ ਵੀਡੀਓ ਅਪਲੋਡ ਤੇ ਇਹਦੀ ਵੀਡੀਓ ਅਪਲੋਡ ਕੀਤੀ ਆ, ਤੁਸੀਂ ਵੇਖ ਸਕਦੇ ਹੋ ਵੀਡੀਓ। ਤੇ ਫਿਰ ਇਹਨੂੰ ਇਹਦੀ ਭਾਈ ਜਿਹੜੀ ਬਾਥਰੂਮ ਵਾਲੀ ਜਗ੍ਹਾ ਨਾ ਭਾਈ, ਉਹ ਭਾਈ ਨੂੰ ਦੱਸਿਆ ਆਪਾਂ, ਤੇ ਇਹਦੇ ਨਾਲ ਬਾਥਰੂਮ ਵਾਲੀ ਜਿਹੜੀ ਥੱਲੇ ਦੀ ਸਾਈਡ ਹੁੰਦੀ ਆ, ਬਹੁਤ ਜ਼ਿਆਦਾ ਪਾਣੀ ਭਰੋਇਆ ਸੀ ਭਾਜੀ ਉਹਦੇ ਦੇ ਵਿੱਚ। ਫਿਰ ਭਾਈ ਉਹਨਾਂ ਨੇ ਅਪ- ਡਾਕਟਰ ਨੂੰ ਚੈੱਕ ਕਰਵਾਇਆ, ਇਹਦਾ ਆਪਰੇਟ ਦੱਸੇ ਉਹਨਾਂ ਨੇ ਦੋ, ਇੱਕ ਆਪਰੇਟ ਇਹਦਾ ਹੋ ਗਿਆ ਵਾ, ਇੱਕ ਭਾਈ ਹੁਣ ਹੋਣ ਵਾਲਾ ਵਾ।
ਅੱਛਾ ਜੀ, ਤੇ ਤੁਸੀਂ ਜਿਹੜੇ ਵੀਰ ਤੁਹਾਡੀ ਵੀਡੀਓ ਦੇਖ ਰਹੇ ਨੇ, ਜਿੰਨੇ ਵੀ ਵੀਰ ਨੇ ਭੈਣਾਂ ਨੇ, ਇਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਭਾਈ ਮੈਂ ਇਹਨਾਂ ਨੂੰ ਆਹੀ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਜਿੱਦਾਂ ਤੁਸੀਂ ਹੁਣ ਤੱਕ ਸਾਡੀ ਇਹ ਵੀਡੀਓ ਸ਼ੇਅਰ ਕਰਦੇ ਹੋ ਤੇ ਹੁਣ ਤੱਕ ਸੱਠ ਜਾਣਿਆਂ ਦਾ ਘਰ ਲੱਭਿਆ ਵਾ, ਉਦਾਂ ਹੀ ਆਹ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਦਾਂ ਨਜਾਇਜ਼ ਵੀਡੀਓ ਆਪਾਂ ਬਹੁਤ ਜ਼ਿਆਦਾ ਸ਼ੇਅਰ ਕਰਦੇ ਆ, ਜਿਹੜੀ ਸਹੀ ਵੀਡੀਓ ਆ, ਤੁਹਾਡੀ ਇੱਕ ਵੀਡੀਓ ਸ਼ੇਅਰ ਕਰਨ ਨਾਲ ਜੇ ਕਿਸੇ ਦਾ ਮਾਂ ਦਾ ਵਿਛੜਿਆ ਪੁੱਤ ਮਿਲ ਜੇ, ਇਸ ਤੋਂ ਵੱਡੀ ਕੋਈ ਚੀਜ਼ ਨਹੀਂ ਆ। ਤੇ ਹੱਥ ਜੋੜ ਕੇ ਬੇਨਤੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹਦਾ ਘਰ ਲੱਭ ਸਕੇ ਤੇ ਆ ਵੀ ਆਪਣੇ ਪਰਿਵਾਰ ਵਿੱਚ ਜਾ ਸਕੇ।
ਬਿਲਕੁਲ ਜੀ, ਆਪਾਂ ਸਰਬੱਤ ਦਾ ਭਲਾ ਸੁਸਾਇਟੀ ਦਾ ਨੰਬਰ ਵੀ ਸਕਰੀਨ ਤੇ ਚਲਾਵਾਂਗੇ, ਤੇ ਤੁਸੀਂ ਵੀ ਇਹਨਾਂ ਦਾ ਵੱਧ ਤੋਂ ਵੱਧ ਸਾਥ ਦਿਓ ਤਾਂ ਜੋ ਇਹ ਜਿਹੜਾ ਬੱਚਾ ਆ ਆਪਣੇ ਘਰ ਪਹੁੰਚ ਜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।